ਭੱਜ, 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 ਫੜ, ਫੜ, ਫੜ। ਫੜ, ਫੜ, ਕਿੱਧਰ ਨੂੰ ਗਿਆ? ਆਹ ਵੇਖੋ ਜੀ, ਚੜ੍ਹਦਿਆਂ ਸਾਰ ਸਿਰਿੰਜ। ਕਿੱਥੇ? ਲਓ ਜੀ ਵੇਖੋ, ਇਹ ਲੰਘਣ ਟੱਪਣ ਦਾ ਰਸਤਾ ਜੀ, ਇੱਥੇ ਤੁਹਾਨੂੰ ਸਰਿੰਜਾਂ ਵਿਖਣਗੀਆਂ। ਜਲਾਲਾਬਾਦ ਦਾ। ਜਲਾਲਾਬਾਦ ਦਾ ਇਹ ਹਲਕਾ, ਜਿੱਥੇ ਕਿ ਲੋਕਾਂ ਦਾ ਜਿਹੜਾ ਆਣਾ ਜਾਣਾ ਇੱਥੇ ਮੁਸ਼ਕਲ ਹੋਇਆ ਪਿਆ ਹੈ, ਜਿਹੜਾ 6 ਵਜੇ ਤੋਂ ਬਾਅਦ ਵੀ ਇੱਥੇ ਇੰਨੀਆਂ ਕੁ ਲੁੱਟਾਂ ਖੋਹਾਂ ਹੁੰਦੀਆਂ ਹਨ। ਆਹ ਵੇਖੋ ਜੀ, ਕੁਲਦੀਪ ਜੀ ਵਿਖਾਇਆ ਜੀ, ਆਹ ਵੇਖੋ ਜੀ ਕਿਵੇਂ ਪੰਨੀ, ਆਹ ਵੇਖੋ ਜੀ, ਬਾਬਾ ਜੀ ਵਿਖਾ ਰਹੇ ਨੇ ਤੁਹਾਨੂੰ। ਲੋ ਜੀ, ਲੱਗਦਾ ਹੈ ਬੰਦਾ ਕਾਬੂ ਕਰ ਲਿਆ ਹੈ ਬਾਬਾ ਜੀ ਨੇ। ਭੱਜ, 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 ਫੜ, ਫੜ, ਫੜ। ਫੜ, ਫੜ, ਕਿੱਧਰ ਨੂੰ ਗਿਆ? ਕਿੱਧਰ ਗਿਆ? ਭੱਜ ਗਿਆ ਮੈਨੂੰ ਲੱਗਦਾ। ਕਿੱਧਰ ਨਿਕਲ ਗਿਆ? ਹੈਂ? ਸਪੀਡ ਹੀ ਬੜੀ ਚੱਕੀ ਉਹਨੇ।
ਪਹਿਲੇ ਲੱਗ ਗਏ ਨਾ ਬਹੁਤ।
ਅੰਦਰ।
ਅੰਦਰ ਨਹੀਂ, ਅੰਦਰ, ਅੰਦਰ।
ਹੈਂ? ਭੱਜ ਗਿਆ। ਬੜੀ ਸਪੀਡ ਚੱਕੀ ਯਾਰ, ਹਨਾ? ਅੱਜ ਅਸੀਂ ਪਹੁੰਚੇ ਹਾਂ ਨਸ਼ੇ ਦੇ ਸਬੰਧ ਦੇ ਵਿੱਚ, ਜੋ ਕਿ ਪਤਾ ਹੀ ਹੈ ਜਲਾਲਾਬਾਦ ਦੇ ਵਿੱਚ ਜਿਹੜਾ ਨਸ਼ੇ ਦਾ ਪ੍ਰਕੋਪ ਬਹੁਤ ਵੱਧ ਚੁੱਕਿਆ ਹੈ ਔਰ ਉਹਦੇ ਸਬੰਧ ਦੇ ਵਿੱਚ ਜਿਹੜਾ ਅਸੀਂ ਬਾਬਾ ਰਿੰਕੂ ਖਾਲਸਾ, ਕੁਲਦੀਪ ਜੀ, ਨਾਹਰ ਜੀ, ਜਿਹੜਾ ਸਟੇਸ਼ਨ, ਫਲਾਈਓਵਰ ਦੇ ਕੋਲ ਜਿਹੜੀਆਂ ਲੁੱਟਾਂ ਖੋਹਾਂ ਫਾਟਕ ਦੇ ਕੋਲ ਹੁੰਦੀਆਂ ਹਨ, ਉੱਥੇ ਪਹੁੰਚੇ ਹਨ, ਜਿੱਥੇ ਜਿਹੜੇ ਸ਼ਰੇਆਮ ਜਿਹੜੇ ਚਿੱਟਾ ਕਰਨ ਵਾਲੇ ਲੋਕ ਜਿਹੜੇ ਇੱਥੇ ਆਉਂਦੇ ਹਨ ਔਰ ਹੁਣੇ ਹੀ ਭੱਜੇ ਹਨ ਸਾਨੂੰ ਵੇਖ ਕੇ। ਕਾਫੀ ਜਿਹੜੇ ਲੋਕ ਭੱਜ ਚੁੱਕੇ ਹਨ ਔਰ ਵਿਖਾਣੇ ਹਾਂ ਤੁਹਾਨੂੰ ਇੱਕ ਦ੍ਰਿਸ਼। ਆਹ ਵੇਖ ਸਕਦੇ ਹੋ ਤੁਸੀਂ, ਜਿਹੜਾ ਹੁਣ ਅਸੀਂ ਇੱਕ ਜਿਹੜੀ ਜਗ੍ਹਾ ਤੇ ਪਹੁੰਚੇ ਹਾਂ, ਜਿਹਦਾ ਫਾਟਕ ਦੇ ਕੋਲ, ਜਿੱਥੇ ਤੁਸੀਂ ਵੇਖ ਸਕਦੇ ਹੋ ਸਰਿੰਜਾਂ, ਪੰਨੀਆਂ, ਆਹ ਵੇਖ ਸਕਦੇ ਹੋ ਤੁਸੀਂ। ਆਹ ਵੇਖ ਸਕਦੇ ਹੋ ਜੀ, ਬਹੁਤ ਹੀ ਜਿਹੜਾ ਇਹ ਕਹਿ ਸਕਦੇ ਆ ਵੀ ਜਿਹੜਾ ਪਾਕਿਸਤਾਨ ਦਾ ਜਿਹੜਾ ਬਾਰਡਰ ਬਣ ਚੁੱਕਿਆ ਜਲਾਲਾਬਾਦ ਦਾ ਇਹ ਹਲਕਾ, ਜਿੱਥੇ ਕਿ ਲੋਕਾਂ ਦਾ ਜਿਹੜਾ ਆਣਾ ਜਾਣਾ ਇੱਥੇ ਮੁਸ਼ਕਲ ਹੋਇਆ ਪਿਆ ਹੈ, ਜਿਹੜਾ 6 ਵਜੇ ਤੋਂ ਬਾਅਦ ਵੀ ਇੱਥੇ ਇੰਨੀਆਂ ਕੁ ਲੁੱਟਾਂ ਖੋਹਾਂ ਹੁੰਦੀਆਂ ਹਨ। ਆਹ ਵੇਖੋ ਜੀ, ਕੁਲਦੀਪ ਜੀ ਵਿਖਾਇਆ ਜੀ, ਆਹ ਵੇਖੋ ਜੀ ਕਿਵੇਂ ਪੰਨੀ, ਆਹ ਵੇਖੋ ਜੀ, ਬਾਬਾ ਜੀ ਵਿਖਾ ਰਹੇ ਨੇ ਤੁਹਾਨੂੰ ਸਰਿੰਜਾਂ। ਵੇਖੋ, ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਇੱਥੇ ਕਹਿੰਦੇ ਆ ਵੀ ਸਰਿੰਜਾਂ, ਆਹ ਵੇਖੋ ਜੀ।
ਆਹ ਲਾਈਟਰ ਪਏ।
ਅੰਦਰ ਆਓ।
ਔਰ ਤੁਸੀਂ ਵੇਖ ਸਕਦੇ ਹੋ ਜਿਹੜਾ ਆ ਲਾਈਟ ਜਗਾਈ। ਓ ਹੋ ਹੋ, ਓ ਰੱਬਾ।
ਇਹ ਨਸ਼ੇ ਵਾਲੇ ਮੁੰਡੇ ਕਿਹੜੇ ਕਿਹੜੇ ਨੇ ਇੱਥੇ?
ਇੱਧਰ ਬੈਠੇ ਨੇ।
ਕਿੱਥੇ?
ਇੱਧਰ ਬੈਠੇ ਨੇ ਪਰਲੀ ਸਾਈਡ।
ਕਿੱਥੇ ਕੁ?
ਆ ਪਰਲੀ ਸਾਈਡ। ਅਸੀਂ ਤਾਂ ਉੱਧਰੋਂ ਆ ਦੱਸਿਆ।
ਤੁਸੀਂ ਇੱਥੇ, ਓਏ, ਤੂੰ ਕੀ ਕਰੀ ਜਾਂਦਾ ਹੈਂ? ਹੱਥ ਵਖਾਈਂ ਆਵਦੇ। ਨਸ਼ਾ ਕਰਨਾ ਹੈ? ਲਾ ਤਾਂ ਨਹੀਂ ਲੱਗਦੇ ਤੇਰੇ।
ਹੱਥ ਦੋਨੇ ਵੀ ਖੁਦਾ ਵੱਲੋਂ ਹੈਗੇ ਤੇ ਫਿਰ ਹੀ ਵੇਖ ਲੈ।
ਕਿੱਥੇ ਗਏ?
ਚਲੇ, ਨਿਕਲ ਕੇ ਭੱਜ ਗਏ।
ਹੈਂ?
ਭੱਜ ਗਏ।
ਹਾਂਜੀ।
ਇੱਥੇ ਸ਼ਰੇਆਮ ਹੀ ਬਹਿੰਦੇ ਨੇ, ਇਹ ਪੌੜੀਆਂ ਤੇ ਬਹਿ ਕੇ ਸਾਰਾ ਦਿਨ ਮਾਈ ਦਾ ਲਹੂ ਪੀ ਜਾਂਦੇ ਨੇ। ਸਾਰਾ ਦਿਨ ਪਾਣੀ ਭਰ ਭਰ ਕੇ ਮਾਈ ਔਖੀ ਹੋ ਜਾਂਦੀ, ਮਾਈ ਨੂੰ ਬਥੇਰਾ ਤੰਗ ਕੀਤਾ। ਉਹ ਦੇਖੋ, ਉੱਪਰੋਂ ਪੱਟ ਕੇ ਸਾਰੇ ਚੋਰੀਆਂ ਕਰਕੇ ਲੈ ਜਾਂਦੇ ਨੇ ਕੱਢ ਕੇ ਲੋਕ। ਹਟਦੇ ਨਹੀਂ ਹੈਗੇ, ਬਥੇਰੇ ਬਹਿੰਦੇ ਨੇ ਇੱਥੇ ਇਕੱਠੇ ਹੋ ਕੇ।
ਕਿੰਨੇ ਕੁ ਜਣੇ ਹੁੰਦੇ ਨੇ?
ਵਾਧੂ ਹੁੰਦੇ, ਅਣਗਿਣਤੀ ਹੈ।
ਪ੍ਰਸ਼ਾਸਨ ਰੋਕਦਾ ਨਹੀਂ ਰੋਕਦਾ ਇਹਨਾਂ ਨੂੰ ਆ ਕੇ?
ਕੋਈ ਨਹੀਂ ਰੋਕਦਾ ਜੀ ਇੱਥੇ, ਕੋਈ ਨਹੀਂ ਰੋਕਦਾ, ਵਾਧੂ ਬੈਠੇ ਹੁੰਦੇ ਨੇ। ਆਹ ਇੱਥੇ ਬੈਠੇ ਨੇ, ਸ਼ਾਮ ਦੇ ਟਾਈਮ ਕਿਤੇ ਵੀ ਨਿਗਾਹ ਮਾਰ ਕੇ ਉੱਪਰ ਆ ਕੇ ਸੌਂਦੇ ਨੇ ਤੇ ਮਾਈ ਦੀ ਚੋਰੀਆਂ ਕਰਕੇ ਲੈ ਜਾਂਦੇ, ਬਥੇਰਾ ਕੁਛ ਕਰਦੇ ਨੇ।
ਆਹ ਵੇਖ ਲਓ, ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ ਇਹ ਭੈਣਾਂ ਦਾ। ਵੇਖੋ, ਇਹਨਾਂ ਵਿਚਾਰਿਆਂ ਨੇ ਰਹਿਣ ਵਾਸਤੇ ਜਗ੍ਹਾ ਬਣਾਈ, ਇੱਥੋਂ ਵੀ ਉਹ ਚੋਰੀ ਕਰਕੇ ਜਾਂਦੇ ਨੇ। ਦੇਖੋ,
ਇੱਥੇ ਆ ਮਾਤਾ ਤੂੰ।
ਜੇ ਸਾਡਾ ਪੰਜਾਬ ਇਹਨਾਂ ਗੁੰਡਿਆਂ ਤੋਂ ਸੇਫ ਨਹੀਂ, ਤੇ ਚਾਹੀਦਾ ਹੈ ਪ੍ਰਸ਼ਾਸਨ ਨੂੰ ਵੀ ਸਾਡੇ ਵੀ।
ਮੇਰੀ ਭੈਣ ਬਿਮਾਰ ਆ, ਉਹਨੂੰ ਹਸਪੀਟਲ ਦਾਖਲ ਲੈ ਕੇ ਰੱਖਿਆ ਸੀ ਫਰੀਦਕੋਟ, ਤੇ ਮਗਰੋਂ ਚੋਰੀ ਕਰਕੇ ਬਾਬੇ ਦੇ ਪੈਸੇ 700-800 ਰੁਪਇਆ, 1500 ਰੁਪਇਆ ਸਾਰਾ ਲੈ ਕੇ ਕੱਢ ਕੇ ਚੋਰੀ।
ਲੁੱਟਾਂ ਖੋਹਾਂ ਕਿੰਨੀਆਂ ਕੁ ਹੁੰਦੀਆਂ ਰੋਜ਼?
ਲੁੱਟਾਂ ਖੋਹਾਂ ਤਾਂ ਇੱਥੇ ਉੱਪਰ ਉੱਪਰ ਵਾਧੂ ਹੁੰਦੀਆਂ ਨੇ, ਬਥੇਰਾ ਕੁਛ ਕਰਦੇ ਲੋਕ। ਤੇ ਜੇ ਅਸੀਂ ਕੁਛ ਬੋਲਦੇ ਆਂ ਤਾਂ ਉਲਟਾ ਮਾਈ ਨੂੰ ਬੋਲਦੇ, ਕਹਿੰਦੇ ਤੂੰ ਇੱਥੇ ਕਾਹਤੋਂ ਬੈਠੀ ਆਂ? ਤੁਹਾਡੇ ਪਿਓ ਦਾ ਐ ਬੋਲਦੇ ਨੇ। ਆਹ ਟੈਂਕੀ ਲਾਈ ਹੈ, ਸਾਰਾ ਦਿਨ ਪਾਣੀ ਭਰਦੀ ਮਾਈ ਔਖੀ ਹੋ ਜਾਂਦੀ, ਬਿੰਦ ਕੁ ਪਿੱਛੋਂ ਆਂਦੇ ਬੋਤਲ ਭਰ ਲੈਂਦੇ, ਬਿੰਦ ਕੁ ਪਿੱਛੋਂ ਆਂਦੇ ਬੋਤਲ ਭਰ ਲੈਂਦੇ, ਬਥੇਰਾ ਕੁਛ ਕਰਦੇ ਨੇ।
ਇਹ ਕਿੱਥੋਂ ਦੇ ਨੇ?
ਇਹ ਸਾਰੇ ਕੁਛ ਬੱਲੂਆਣੇ ਦੇ, ਕੋਈ ਖਰੇ ਕਿੱਥੇ ਕਿੱਥੋਂ ਆਉਂਦੇ ਨੇ, ਕੋਈ ਗਿਣਤੀ ਨਹੀਂ ਹੈਗੀ ਇਹਨਾਂ ਦੀ ਤਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਪ੍ਰੀਤ ਕੌਰ।
ਤੁਸੀਂ ਇੱਥੇ ਹੀ ਹੁੰਦੇ ਜੇ?
ਹਾਂਜੀ, ਮੈਂ ਮਾਤਾ ਦੀ ਗੁੜੀਆ ਹੈਗੀ ਆ, ਮੈਂ ਰਹਿੰਦੀ ਪਰਾਂ, ਮੈਂ ਤਾਂ ਹੁਣ ਆਪਣੀ ਭੈਣ ਨੂੰ ਹਸਪੀਟਲ ਲੈ ਕੇ ਗਏ ਨੇ ਤਾਂ ਮੈਂ ਤਾਂ ਆਈ ਸੀ।
ਅੱਛਾ, ਮਤਲਬ ਫਿਰ ਵੀ ਆਈਡੀਆ ਕਿੰਨੇ ਕੁ ਜਣੇ ਹੁੰਦੇ ਨੇ ਇੱਥੇ? 10, 20, 50, 50?
ਪਤਾ ਨਹੀਂ ਕਿੰਨੇ ਕੁ ਗੇੜੇ ਮਾਰਦੇ ਇੱਥੇ, ਕੋਈ ਗਿਣਤੀ ਨਹੀਂ ਹੈਗੀ। ਭਾਂਤ ਭਾਂਤ ਦੇ ਆਂਦੇ ਬਿੰਦ ਚ।
ਕਿਹੜੇ? ਆਹ ਕਮਰੇ 'ਚ ਹੁੰਦੇ ਨੇ?
ਆਹ ਕਮਰੇ ਦੇ ਵਿੱਚ ਵੀ ਇੱਕ ਬਾਬਾ ਬੈਠਾ ਹੈਗਾ, ਇਹ ਵੀ ਬਹੁਤ ਕੁਛ ਕਰਦਾ।
ਹੁਣ ਵੀ ਤਿੰਨ ਚਾਰ ਜਣੇ ਹੋਣਗੇ।
ਇਹਦੇ ਅੰਦਰ ਕੋਈ ਬਾਬਾ ਬੈਠਾ ਹੈਗਾ, ਮਾਈ ਨੇ ਵੀ ਇੱਕ ਦਿਨ ਮੈਨੂੰ ਕਿਹਾ ਸੀ, ਇਹਦੇ ਅੰਦਰ ਕੋਈ ਬੈਠਾ ਹੈਗਾ। ਇਹ ਰਾਤ ਨੂੰ ਜਦ ਮਾਈ ਕਿਤੇ ਇੱਧਰ ਉੱਧਰ ਹੋਵੇ ਜਾਂ ਹਸਪੀਟਲ, ਸਾਡੀ ਕੁੜੀ ਨੂੰ 9 ਮਹੀਨੇ ਹੋ ਗਏ ਬਿਮਾਰ ਹੋਏ ਨੂੰ, ਅਸੀਂ ਚੱਕੀ ਫਿਰਦੇ ਆ। ਤੇ ਇਹ ਰਾਤ ਨੂੰ ਆ ਕੇ ਇੱਥੇ ਖੱਦਲ ਕਰੀ ਕਰਦਾ, ਉੱਥੇ ਸੌਂਦਾ, ਮੁੜ ਕੇ ਪਰੇਸ਼ਾਨ ਕਰਦਾ ਮਾਈ ਨੂੰ।
ਨਹੀਂ, ਨਸ਼ਾ ਕਰਦਾ ਇਹ ਵੀ?
ਨਸ਼ਾ ਕਰਦਾ।
ਰਾਤੀ ਫੜਨੇ ਆਪਾਂ ਸਾਰੇ।
ਉਹ ਰਾਤ ਨੂੰ ਆਣੇ ਆ।
ਇਹ ਮਤਲਬ ਸਾਰੇ ਦਿਨ 'ਚ ਕਿੰਨੇ ਕੁ ਵਜੇ ਜ਼ਿਆਦਾ ਜਿਹੜੇ ਹੁੰਦੇ ਨੇ?
ਦਿਨ ਚੜ੍ਹਨ ਨਹੀਂ ਦਿੰਦੇ, ਇੱਥੇ ਤੇ 4 ਵਜੇ ਸ਼ੁਰੂ ਹੋ ਜਾਂਦੇ।
ਸਵੇਰੇ 4 ਵਜੇ?
ਹਾਂ, 3 ਵਜੇ ਵੀ, 4 ਵਜੇ।
ਇਹ ਤਾਂ ਸਵੇਰੇ 4 ਵਜੇ ਚਾਲੂ ਕਰ ਦਿੰਦੇ ਨੇ।
ਅੱਛਾ।
ਇਹਨਾਂ ਦੀ ਕੋਈ ਗਿਣਤੀ ਨਹੀਂ ਹੈਗੀ ਜੀ। ਇਹਨਾਂ ਨੂੰ ਕੋਈ ਨਹੀਂ ਰੋਕਦਾਗਾ, ਕੋਈ ਵੀ। ਜੇ ਕੋਈ ਫੜ ਵੀ ਲੈਂਦਾ, ਥੋੜੇ ਦਿਨਾਂ ਬਾਅਦ ਛੱਡ ਦਿੰਦੇ ਨੇ।
ਉਸੇ ਵੇਲੇ ਥੋੜੇ ਦਿਨ ਕਿਉਂ, ਉਸੇ ਵੇਲੇ ਛੱਡ ਦਿੰਦੇ।
ਥੋੜੇ ਦਿਨ ਤਾਂ ਪੈਣ ਨਹੀਂ ਦਿੰਦੇ।
ਹਾਂ।
ਹਾਂ ਰੋਹਿਤ, ਹਾਂ ਹਾਂ ਬੋਲ।
ਹਰੇਕ ਨਿੱਕੇ ਨਿੱਕੇ ਮੁੰਡੇ ਵਿਗਾੜਤੇ ਭਾਈ ਇੱਥੇ ਉਹ ਨਸ਼ੇ ਵਾਲਿਆਂ ਨੂੰ।
ਕਿੰਨੀ ਕੁ ਉਮਰ ਹੁੰਦੀ ਹੈ ਜਿਹੜੇ ਜਿਹੜੇ ਇੱਥੇ ਨਸ਼ਾ ਕਰਨ ਆਉਂਦੇ ਨੇ?
ਕਈ ਜਮਾਂ ਛੋਟੀ ਛੋਟੀ ਉਮਰ ਦੇ, ਕੋਈ 20 ਸਾਲ ਦਾ, ਕੋਈ 15 ਸਾਲ ਦਾ, ਕੋਈ 10 ਸਾਲ ਦਾ, ਕੋਈ 50 ਸਾਲ ਦਾ, ਕੋਈ 40 ਸਾਲ ਦਾ, ਐਵੇਂ ਹੀ ਹੈਗਾ।
ਵੀਰ ਜੀ, 10 ਸਾਲ ਤਾਂ ਮੈਨੂੰ ਹੋ ਗਏ ਇੱਥੇ ਆਈ ਨੂੰ। ਪਹਿਲੇ ਇੱਥੇ ਮਟੀਰ ਲੱਗੀ ਹੁੰਦੀ ਸੀ ਵਾਧੂ, ਇੱਥੇ ਜੂਆ ਖੇਡਦੇ ਸੀ, ਜੂਏ ਵਾਲੇ ਹਟ ਗਏ ਹੁਣ ਤਾਂ।
ਜੁਆਲੇ ਤੇ ਮੈਂ ਤਾਂ ਰਿਪੋਰਟ ਦੇ ਕੇ ਆਈ, ਜਿਹਨੂੰ ਕਰੇ ਤੇ ਸਾਨੂੰ ਉਹਨਾਂ ਨੇ ਬਿਠਾਇਆ ਉਸ ਤੋਂ ਬਾਅਦ।
ਉਹ ਤਾਂ ਹਟ ਗਏ, ਉਦੋਂ ਰਿਪੋਰਟਾਂ ਦਿੱਤੀਆਂ ਅਸੀਂ ਵਾਧੂ, ਹਟਾ ਦਿੱਤੇ।
ਹਾਂ
ਹੁਣ ਉਹ ਤੋਂ ਬਾਅਦ ਵੀ ਫਿਰ ਵੀ ਇੰਨੀ ਪਰੇਸ਼ਾਨੀ ਹੈਗੀ ਤੇ ਸਾਨੂੰ ਜੀ ਨਹੀਂ ਦਿੰਦੇ।
ਜੀ।
ਆ ਤੁਹਾਡੇ ਆਉਣ ਤੋਂ ਪਹਿਲਾਂ ਹੁਣੇ ਹਟਾ ਕੇ ਹਟੀਆਂ ਭਾਈ, ਇੱਕ ਬੋਤਲ ਭਰੀ ਜਾਂਦਾ ਸੀ।
ਤੇ ਸ਼ਰਾਬੀ ਵੀ ਇੱਥੇ ਆ ਕੇ ਨਾ ਹੈਗੇ ਭਈਏ ਹੈਗੇ ਆਣਗੇ ਤੇ ਕਹਿੰਦੇ ਤੁਹਾਡੇ ਕੋਲ ਪਿਓ ਦੇ ਹੈਗਾ ਕੂਲਰ ਹੈ।
ਮੈਂ ਕਿਹਾ ਤੁਸੀਂ ਭਰ ਕੇ ਤਾਂ ਦਿੰਦੇ ਨਹੀਂ ਹੋ, ਬੁੱਢੇ ਹੱਡ ਆ ਉਹਦੇ, 70 ਸਾਲ ਦੀ ਉਮਰ ਹੈ, ਤੇ ਤੁਸੀਂ ਪਾਣੀ ਲੈ ਕੇ ਜਾਂਦੇ ਹੋ, ਕਿਹੜੀ ਗੱਲੋਂ ਲੈ ਕੇ ਜਾਂਦੇ ਹੋ ਬਈ?
ਸਵੇਰੇ ਇੱਥੇ 6 ਵਜੇ 5 ਵਜੇ ਆ ਕੇ ਬੈਠਦੇ ਇੱਥੇ ਸ਼ਰਾਬੀ ਵੀ। ਕੋਈ ਸ਼ਰਾਬੀ ਹੈ, ਕੋਈ ਕਿਸੇ ਕੋਲ ਕਵਾਂਗੇ ਨਾ ਤਾਂ ਸਾਡੇ ਬੂਹੇ ਦੇ ਅੱਗੇ ਨਾ ਬੈਠ, ਕਹਿੰਦੇ ਤੁਹਾਡੇ ਕੇ ਪਿਓ ਦੀ ਹੈ ਕੀਤਾ। ਉਹ ਮੈਂ ਉੱਥੇ ਰਹਿੰਦੀ ਹਾਂ, ਉਹ ਮੇਰਾ ਗੇਟ ਰਿਹਾ।
ਐ ਬੋਲਦੇ ਨੇ, ਉਲਟਾ ਬੋਲਦੇ ਨੇ।
ਹੂੰ ਹੂੰ
ਉਹ ਦੇਖ, ਮੇਰਾ ਬੰਦਾ ਬਿਮਾਰ, ਉੱਥੇ ਆ ਕੇ ਕਲੇਸ਼ ਕਰਦਾ। ਝੁੱਗੀ ਵਾਲੇ ਨਾ ਜਿਹੜੇ ਸਾਰੇ ਆ ਵੀ ਕਰਦੇ, ਸਾਰੇ ਆ ਵੀ ਕਰਦੇ ਭਾਈ, ਦਿਨ ਰਾਤ ਸ਼ਰਾਬਾਂ ਪੀਂਦੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਐਹੀ ਕੁਛ ਇੱਥੇ ਕੰਜਰਖਾਨਾ ਹੁੰਦਾ,
ਆ ਜੋ ਝੁੱਗੀਆਂ ਨੇ ਝੁੱਗੀਆਂ ਨੇ।
ਉਹਨਾਂ ਦੀ ਜਨਾਨੀਆਂ ਵੀ ਪੀਂਦੀਆਂ ਹੀ ਨੇ, ਬੰਦੇ ਵੀ ਪੀਂਦੇ ਹੀ। ਹਾਂ, ਇੱਥੇ ਬਹੁਤ ਕੁਝ ਹੁੰਦਾ ਹੈ।
ਬਹੁਤ ਕੁਛ ਹੁੰਦਾ ਗਾ ਇੱਥੇ। ਜੇ ਤੁਸੀਂ ਸ਼ਾਮ ਸਵੇਰੇ ਗੇੜਾ ਮਾਰੋਗੇ।
ਤੁਸੀਂ ਨਾ ਬਾਬਾ ਜੀ, ਇਹਨਾਂ ਦਾ ਨੰਬਰ ਲਓ। ਤੁਸੀਂ ਇਹਨਾਂ ਨੂੰ ਜਦੋਂ ਹੁਣ ਤੁਸੀਂ ਫੋਨ ਕਰਨਾ ਹੈ ਜੀ।
ਕੋਈ ਨਹੀਂ।
ਬੋਲੋ ਜੀ, ਕਰੋ ਨੋਟ।
98
97 819।
ਤੁਸੀਂ ਕਰੋ ਨਾ, ਤੁਸੀਂ ਇਹਨਾਂ ਦਾ ਵੀ ਕਰੋ।
98 142 15 58।
ਲੈ ਤੁਸੀਂ ਲਾ ਦਿਓ।
ਠੀਕ ਹੈ ਨਾ?
ਬਹੁਤ ਪਰੇਸ਼ਾਨ ਆ ਅਸੀਂ ਤਾਂ ਇਹਨਾਂ ਤੋਂ। ਰਾਤ ਬਰਾਤ ਨਾ ਡਰ ਡਰ ਕੇ ਸੌਣਾ ਪੈਂਦਾ ਵੀ ਸਰਾਣਾ ਕੋਈ ਫੋਨ ਨਾ ਚੱਕ ਲੈ, ਕੋਈ ਕੁਛ ਨਾ ਕਰੇ।
ਨਹੀਂ, ਆਪਾਂ ਬਣਾ ਲਈ 10 7 6 7 ਮਿੰਟ ਦੇ।
ਸਭ ਸਮਾਨ ਸਾਡਾ ਸਾਡਾ ਵੀ ਕਿੰਨਾ ਹੀ ਸਮਾਨ ਚੱਕ ਲੇਗੀ। ਕੋਈ ਕਿੱਧਰੋਂ ਆ ਜਾਂਦਾ, ਕੋਈ ਕਿੱਧਰੋਂ ਆ ਜਾਂਦਾ।
ਫੋਨ ਜ਼ਰੂਰ ਕਰੋ, ਪਹੁੰਚ ਜਾਵੇਗਾ।
ਠੀਕ ਹੈ।
ਸਾਡਾ ਤਾਂ ਬਹੁਤ ਸਮਾਨ ਚੱਕੇ, ਸਾਡੇ ਤਾਂ ਪੈਸਾ ਤੱਕ ਵੀ ਕੱਢ ਲੇਗੀ। ਮੇਰਾ ਬੰਦਾ ਪਰ ਮਰਨ ਵਾਲਾ ਪਿਆ, ਮੈਂ ਤਾਂ ਲਿਆ ਕੇ ਰੱਖੇ ਸੀ ਵੀ ਰਾਤ ਬਰਾਤ ਨੂੰ ਕੋਈ ਮੈਂ ਕਫਨ ਦਾ ਕੋਈ ਕਿਸੇ ਇਕੱਠੀ ਦੇ ਕਿਸੇ ਕੋਲ ਮੰਗਾਂਗੇ।
ਮੇਰੀ ਮਾਂ ਵਿਚਾਰੀ ਕਦੇ ਕਿਧਰੇ ਭੱਜੀ ਫਿਰਦੀ, ਕਦੇ ਕਿਧਰੇ ਭੱਜੀ ਫਿਰਦੀ ਹਸਪੀਟਲਾਂ 'ਚ।
ਉਹ ਵੀ ਕੱਢ ਕੇ ਲੈ ਗਿਆ। ਅਸੀਂ ਗੱਦਾ ਦੇ ਥੱਲੇ ਰੱਖੇ ਹੋਏ ਸੀ। ਅਸੀਂ ਮੈਂ ਕਿਹਾ ਸੁੱਤਿਆ ਬੰਦਾ ਮਰਿਆ ਬਰੋਬਰ ਹੁੰਦਾ ਹੈ।
ਇਹ ਤਾਂ
ਸਹੀ ਗੱਲ।
ਹੈਂ, ਸੁੱਤਿਆ ਬੰਦਾ ਮਰਿਆ ਬਰੋਬਰ ਹੈ, ਤੇ ਉਹ ਚੱਕ ਕੇ ਸਾਡੇ ਪੈਸੇ ਵੀ ਕੱਢ ਲੈ ਗਿਆ ਸਾਡੇ।
ਹੈ ਜੀ।
ਸਾਰੇ ਜਲਾਲਾਬਾਦ ਨੂੰ ਪਤਾ ਕਿ ਮੇਰੀ ਭੈਣ ਨੂੰ 8 ਮਹੀਨੇ ਹੋ ਗਏ ਬਿਮਾਰ ਹੋਏ ਨੇ।
ਹਾਂ,
ਉਹ ਵਿਚਾਰੇ ਕਿਸੇ ਕਦੇ ਕਿਸੇ ਹਸਪੀਟਲ 'ਚ ਲੈ ਕੇ ਜਾਂਦੇ, ਕਦੇ ਕਿਸੇ ਹਸਪੀਟਲ।
ਉਹ ਬੰਦਾ ਮੇਰਾ ਪਿਆ ਮੰਜੀ ਦੇ ਉੱਤੇ ਉੱਥੇ।
ਇੱਥੇ ਤਾਂ ਇੱਕ ਮਿੰਟ ਦਾ ਇਹ ਭਰੋਸਾ ਨਹੀਂ ਹੈਗਾ ਵੀ ਕਦੋਂ ਕੀ ਚੱਕ ਕੇ ਲੈ ਜਾ।
ਉੱਥੇ ਕਲੇਸ਼ ਕਰਦੇ, ਲੜਾਈਆਂ ਕਰਦੇ। ਉਹ ਕਹਿਣਗੇ ਵੀ ਕਿਉਂ ਤੇਰੇ ਤੇ ਪਿਓ ਦੀ ਹੈ, ਅਸੀਂ ਤੇ ਇੱਥੇ ਬੈਠਾਂਗੇ, ਐਵੇਂ ਕਹਿੰਦੇ ਸਨ।
ਆ ਤਾਂ ਫੋਨ ਵੀ ਲੁਕੋ ਲੁਕੋ ਰੱਖਦੇ ਆ ਡਰਦੇ ਮਾਰੇ।
ਹਾਂ,
ਸਾਡੇ ਅੱਖਾਂ ਦੇ ਸਾਹਮਣੇ ਫੋਨ ਚੱਕ ਲਿਆ ਸੀ ਤੇ ਪਾਣਾ ਪਾਣੀ ਪੈਣ ਦਿੱਤਾ, ਕਹਿੰਦਾ ਅਸੀਂ ਚੱਕਿਆ ਹੀ ਕੋਈ ਨਹੀਂ।
ਚੱਕਿਆ ਹੀ ਨਹੀਂ ਇੱਥੇ ਤੇ ਐਵੇਂ।
ਇਹ ਤੁਸੀਂ ਹੁਣ ਫੋਨ ਕਰਨਾ ਹੈ।
ਜ਼ਰੂਰ।
ਹਾਂ,
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੁਲਦੀਪ ਜੀ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਭੈਣਾਂ ਦੀ ਜ਼ਰੂਰ ਗੱਲ ਸੁਣਨ। ਇਹ ਹਾਲਾਤ ਇੱਥੇ ਬਹੁਤ ਬੱਤਰ ਨੇ। ਪਹਿਲਾਂ ਵੀ ਤੁਹਾਨੂੰ ਅਸੀਂ ਅੰਦਰ ਦਿਖਾ ਕੇ ਆਏ ਹਾਂ, ਜਿਵੇਂ ਸਰਿੰਜਾਂ ਜਾਂ ਪੰਨੀਆਂ ਇਹ ਭਰੇ ਪਏ ਨੇ। ਤਕਰੀਬਨ ਰੋਜ਼ ਹੀ ਇੱਥੇ ਮੋਬਾਈਲ ਕੋਈ ਨਾ ਕੋਈ ਚੀਜ਼ ਚੋਰੀ ਹੁੰਦੀ ਆ। ਭੈਣ ਇੱਥੇ ਪਰਿਵਾਰ ਰਹਿੰਦਾ ਹੈ, ਇਹ ਪਰਿਵਾਰਾਂ ਦੀ ਕਈ ਵਾਰੀ ਚੋਰੀ ਹੋ ਗਈ ਹੈ। ਇੱਥੇ ਹੋਰ ਇੱਕ ਮੇਰੀ ਆ ਮਾਤਾ ਆਈ ਬੈਠੀ ਹੈ, ਇਹਨਾਂ ਦੇ ਵੀ ਪੈਸੇ ਚੋਰੀ ਹੋਏ ਨੇ।
ਵਾਧੂ ਇੱਕ ਵਾਰੀ ਕੋਈ ਨਹੀਂ ਨਾ। ਹਾਂ, ਸਾਡੀ ਵੀ ਚੋਰੀ ਹੈ, ਪੈਸੇ ਵੀ ਹੋ ਗਏ। ਮੈਂ ਦੋ ਮੈਂ 6 ਵਜੇ ਲਾਇਆ ਉੱਠ ਕੇ 4 ਵਜੇ।
ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਖਿਆਲ ਕਰਨਾ ਚਾਹੀਦਾ ਜੇਕਰ।
ਜਦੋਂ ਤੁਸੀਂ ਹੁਣ ਇੱਥੇ ਰੇਡ ਮਾਰੀ ਏ ਤੇ ਇਹ ਕਾਫੀ ਤੁਸੀਂ ਭਜਾਏ ਵੀ ਨੇ ਹੁਣ।
ਹਾਂਜੀ ਹਾਂਜੀ, ਇੱਥੋਂ ਕਈ ਬਹੁਤ ਭੱਜ ਗਏ ਨੇ।
ਹਾਂਜੀ, ਬਹੁਤ ਵਾਰੀ ਪਈ ਆਏ ਆ ਜੀ।
ਰੋਲਾ ਸਭ ਤੋਂ ਵੱਡਾ ਰੋਲਾ, ਜਿੰਨਾ ਤੱਕ ਪ੍ਰਸ਼ਾਸਨ ਨੇ ਸਹਿਯੋਗ ਨਾ ਦੇਵੇਗਾ, ਜੇ ਪ੍ਰਸ਼ਾਸਨ ਕੋਲ ਇਹ ਚੀਜ਼ਾਂ ਨਹੀਂ
ਰਾਤ ਨੂੰ ਮੇਰਾ ਹਸਬੰਡ ਕਈ ਵਾਰੀ ਆਂਦਾ, ਇੱਥੇ ਪਏ ਹੁੰਦੇ ਨੇ ਉੱਪਰ।
ਸਵੇਰੇ 4 ਵਜੇ ਆ ਜਾਂਦੇ ਭਾਈ ਇੱਥੇ ਤੋਂ, 5 ਵਜੇ 4
ਹੁੰਦੀਆਂ ਤੇ ਸਾਡੇ ਹੱਥ ਵੀ ਖੁੱਲੇ ਕਰ ਦੇਣ। ਅਸੀਂ
ਕਿਵੇਂ
ਵਜੇ ਕੋਈ ਸ਼ਰਾਬੀ ਕੋਈ
ਆਪਦੇ ਹੱਥਾਂ ਖੁੱਲਿਆਂ ਨਾਲ ਸਰਕਾਰ ਆਪਣੇ ਆਪ
ਹੈ?
ਆਏ ਇਹ ਕਦੇ ਪਰੇਸ਼ਾਨ ਕਰਦਾ, ਇਹ ਆਪ ਪ੍ਰਧਾਨ ਬਣਿਆ ਬੈਠਾ।
ਆਪਣੇ ਹੱਥ ਖੁੱਲਿਆਂ ਨਾਲ ਸਾਰਾ ਕੁਝ ਕਰਾਂਗੇ।
ਜੇਕਰ ਪ੍ਰਸ਼ਾਸਨ ਚਾਹਵੇ, ਸਾਡਾ ਸਹਿਯੋਗ ਲੈ ਸਕਦਾ, ਜਿੱਥੇ ਵੀ ਪ੍ਰਸ਼ਾਸਨ ਚਾਹਵੇਗਾ ਅਸੀਂ ਸਹਿਯੋਗ ਦੇਣ ਨੂੰ ਤਿਆਰ ਹਾਂ, ਪਰ ਉਹਦੇ ਲਈ ਨਾਲ ਪ੍ਰਸ਼ਾਸਨ ਸਹਿਯੋਗ ਦੇਵੇ, ਇਹ ਅਸੀਂ ਜ਼ਰੂਰ ਖਾਲੀ ਕਰਾ ਦਿਆਂਗੇ ਜਿੰਨੀ ਕੁ ਸਾਡੇ ਕੋਲ ਵਾਹ ਲੱਗੀ। ਤੇ ਮੈਂ ਸਾਰੇ ਉਹਨਾਂ ਨਸ਼ੇੜੀਆਂ ਨੂੰ, ਉਹਨਾਂ ਪਰਿਵਾਰਾਂ ਦੇ ਮਾਪਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਆਪਦੇ ਆਪਦੇ ਬੱਚਿਆਂ ਨੂੰ ਸੰਭਾਲ ਲਓ। ਦੇਖੋ, ਜੇ ਜਲਾਲਾਬਾਦ ਦੇ ਅੱਜ ਇਸ ਏਰੀਏ 'ਚ ਨਸ਼ਾ ਹੈ, ਕਿਤੇ ਨਾ ਕਿਤੇ ਹੋਰ ਵੀ ਸਾਡੇ ਘਰਾਂ ਤੱਕ ਵੀ ਨਸ਼ਾ ਜ਼ਰੂਰ ਪਹੁੰਚੇਗਾ। ਇਹ ਬਹੁਤ ਖਤਰਨਾਕ ਏਰੀਆ ਹੈ, ਜਿੱਥੇ ਤਕਰੀਬਨ ਸਵੇਰੇ, ਮੇਰੇ ਭੈਣ ਕਹਿੰਦੇ, ਸਵੇਰੇ 3 ਵਜੇ ਤੋਂ ਲੈ ਕੇ ਰਾਤ 10-11 ਵਜੇ ਤੱਕ ਇੱਥੇ ਇਹੀ ਹਾਲਾਤ ਰਹਿੰਦਾ ਹੈ। ਇਹਨਾਂ ਨੂੰ ਕਿਤੇ ਨਾ ਕਿਤੇ ਪ੍ਰਸ਼ਾਸਨ ਇਹਦੇ ਬਾਰੇ ਖਿਆਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਕੁਲਦੀਪ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਕਹਿੰਦਾ ਇਹ ਬੜਾ ਬਦਲਾਵ ਚੰਗਾ ਆਇਆ ਹੈ। ਜਦੋਂ ਦਾ ਜਲਾਲਾਬਾਦ ਰੋਡ, ਮੁਕਤਸਰ ਰੋਡ ਦਾ ਫਲਾਈਓਵਰ ਨਵਾਂ ਬਣਿਆ ਹੈ, ਇਹ ਉਦੋਂ ਦਾ ਹੀ ਨਸ਼ੇ ਦਾ ਅੱਡਾ ਬਣ ਚੁੱਕਿਆ ਹੈ। ਲੋਕ ਇੱਥੋਂ ਦੇ ਨਿੱਤ ਦਿਨ ਬੇ ਦਿਨ, ਦਿਨੇ ਦਿਨ ਦਿਹਾੜੇ ਚੋਰੀਆਂ, ਲੋਕਾਂ ਦੇ ਫੋਨ ਖੋਹ ਕੇ ਲੈ ਜਾਂਦੇ, ਲੋਕ ਲੁੱਟ ਕੇ ਲੈ ਜਾਂਦੇ ਨੇ। ਕਈ ਵਿਚਾਰੇ ਕਿਸ਼ਤਾਂ ਤੇ ਮੋਬਾਈਲ ਲਿਆ ਜਾਂਦਾ, ਕਦੇ ਕਿਸ਼ਤਾਂ ਲਿਆ ਜਾਂਦਾ। ਇੱਕ ਵਿਚਾਰੇ ਹੁਣ ਮਾਤਾ ਦੱਸ ਰਹੇ ਸੀ, ਸਾਡੀ ਕੁੜੀ ਬਿਮਾਰ ਹੈ, ਅਸੀਂ ਰਾਤ ਬਰਾਤੇ ਜਾਂ ਦਿਨ ਦਿਹਾੜੇ ਡਾਕਟਰ ਪਾਸ ਜਾਣਾ ਹੁੰਦਾ ਜੀ, ਤੇ ਸਾਡੇ ਮਾੜੇ ਮੋਟੇ ਜਿਹੜਾ ਮੰਦਰ ਸਾਹਮਣੇ ਬਣਿਆ ਵੇਖਿਆ ਤੁਸੀਂ, ਇੱਥੋਂ ਲੋਕੀ ਜਿਹੜਾ ਮੱਥਾ ਟੇਕ ਜਾਂਦੇ ਨੇ 200, 400, ਕਹਿੰਦੇ ਲੋਕੀ ਉਹ ਵੀ ਚੱਕ ਲੈ ਜਾਂਦੇ ਨੇ। ਮਾਤਾ ਕੋਈ ਬੋਲਦੀ ਏ ਤੇ ਮਾਤਾ ਨੂੰ ਕਹਿੰਦੇ ਤੈਨੂੰ ਤੇਰਾ ਤੂੰ ਇੱਥੇ ਕੀ ਲੱਗਣੀ ਏ। ਇਹ ਪ੍ਰਸ਼ਾਸਨ ਨੂੰ ਬੜੀ ਇੱਥੇ ਪੱਕਾ ਪਹਿਰਾ ਦੇਣਾ ਚਾਹੀਦਾ, ਇੱਕ ਮੁਲਾਜ਼ਮ ਪੱਕਾ ਡਿਊਟੀ ਲਾਉਣੀ ਚਾਹੀਦੀ ਹੈ। ਜਿੱਥੇ ਸਾਡੇ ਸਹਿਯੋਗ ਦੀ ਲੋੜ ਹੈ, ਦਸ਼ਮੇਸ਼ ਸੇਵਾ ਸੁਸਾਇਟੀ, ਸਰਕਾਰੀ ਖਾਲਸਾ ਸੁਸਾਇਟੀ ਦੀ ਲੋੜ ਹੈ, ਅਸੀਂ ਸਾਰੇ ਸ਼ਹਿਰ ਨਿਵਾਸੀ ਲੋੜ ਹੈ, ਅਸੀਂ ਵੱਧ ਮਾਤਾ ਨੂੰ ਕਹਿੰਦੇ ਤੈਨੂੰ ਤੇਰਾ ਤੂੰ ਇੱਥੇ ਕੀ ਲੱਗਣੀ ਹੈ। ਇਹ ਪ੍ਰਸ਼ਾਸਨ ਨੂੰ ਬੜੀ ਇੱਥੇ ਪੱਕਾ ਪਹਿਰਾ ਦੇਣਾ ਚਾਹੀਦਾ, ਇੱਕ ਮੁਲਾਜ਼ਮ ਪੱਕਾ ਡਿਊਟੀ ਲਾਉਣੀ ਚਾਹੀਦੀ ਹੈ। ਜਿੱਥੇ ਸਾਡੇ ਸਹਿਯੋਗ ਦੀ ਲੋੜ ਹੈ, ਦਸ਼ਮੇਸ਼ ਸੇਵਾ ਸੁਸਾਇਟੀ, ਸਰਕਾਰੀ ਖਾਲਸਾ ਸੁਸਾਇਟੀ ਦੀ ਲੋੜ ਹੈ, ਅਸੀਂ ਸਾਰੇ ਸ਼ਹਿਰ ਨਿਵਾਸੀ ਲੋੜ ਹੈ, ਅਸੀਂ ਵੱਧ ਚੜ੍ਹ ਕੇ ਪੰਜਾਬ ਪੁਲਿਸ ਦੀ ਨਾਲ ਖੜਾਂਗੇ, ਅੱਗੇ ਖੜਾਂਗੇ। ਗੱਲ ਇਹ ਨਾ, ਇਹਨਾਂ ਦੇ ਇੱਕ ਬੰਦਾ ਵੀ ਇੱਥੇ ਖੜਾ ਹੋਵੇ, ਉਹ ਪਹਿਲਾਂ ਹੀ ਅਲਰਟ ਕਰ ਦਿੰਦਾ ਵੀ ਬੰਦੇ ਆ ਗਏ ਨੇ, ਤੁਸੀਂ ਭੱਜ ਜਾਓ। ਅਸੀਂ ਹੁਣ ਵਿੱਚੋਂ ਤਿੰਨ ਚਾਰ ਜਗ੍ਹਾ ਤੇ ਤਾਂ ਬੰਦੇ ਭਜਾ ਦਿੱਤੇ, ਕਿਉਂਕਿ ਇਹਨਾਂ ਦੇ ਬੰਦੇ ਉੱਤੇ ਬੈਠੇ ਹੁੰਦੇ, ਸਾਨੂੰ ਤਾਂ ਪਤਾ ਹੀ ਨਹੀਂ ਗਾ ਵੀ ਕਿੱਥੇ ਕਿੱਥੇ ਬੈਠੇ ਨੇ, ਕੌਣ ਕੌਣ ਬੈਠੇ ਨੇ। ਉੱਥੇ ਸਾਰੇ ਇਹਨਾਂ ਦੇ ਪੱਕੇ ਅੱਡੇ ਬਣੇ ਨੇ ਤੇ ਇਹਨਾਂ ਦੇ ਇੱਕ ਇਸ਼ਾਰੇ ਤੇ ਉਹ ਭੱਜ ਜਾਂਦੇ ਨੇ। ਜੇ ਆਪਾਂ ਇਹ ਪੂਰਾ ਝੁੰਡ ਬਣਾ ਕੇ ਚੱਲਾਂਗੇ ਤੇ ਇਹਨਾਂ ਨੂੰ ਆਪਾਂ ਫਿਰ ਫੜ ਸਕਦੇ ਹਾਂ। ਰਾਤ ਕਹਿੰਦੇ, ਜਿਵੇਂ ਮਾਤਾ ਕਹਿੰਦੇ, ਸਾਰੀ ਰਾਤ ਹੀ ਮੇਲਾ ਲੱਗਿਆ।
ਜਿਵੇਂ ਕਿ ਪਿੰਡਾਂ ਦੇ ਵਿੱਚ ਲੋਕਾਂ ਨੇ ਹੁਣ ਠਿੱਕਰੀ ਪਹਿਰੇ ਲਾਏ ਆ, ਕੁਝ ਪੰਚਾਇਤਾਂ ਜਿਹੜੀਆਂ ਜਾਂ ਲੋਕ ਰਲ ਰਹੇ ਹਨ, ਕਿ ਆਪਾਂ ਨੂੰ ਜਿਵੇਂ ਜਲਾਲਾਬਾਦ ਦੀਆਂ ਸਾਰੇ ਜਥੇਬੰਦੀਆਂ ਨੂੰ ਨਹੀਂ ਚਾਹੀਦਾ ਕਿ ਜਿੱਥੇ ਜਿੱਥੇ ਸ਼ਰੇਆਮ ਪ੍ਰਸ਼ਾਸਨ ਨੂੰ ਵੀ ਪਤਾ ਹੈ ਔਰ ਜਥੇਬੰਦੀਆਂ ਨੂੰ ਵੀ ਪਤਾ ਹੈ ਕਿ ਇੱਥੇ ਸ਼ਰੇਆਮ ਜਿਹੜਾ ਚਿੱਟਾ ਕਰਨ ਵਾਲੇ ਲੋਕ ਹੁੰਦੇ ਆ, ਆਉਂਦੇ ਹਨ, ਠੀਕ ਹੈ, ਪਰ ਪਿਛਲੇ ਲੰਬੇ ਸਮੇਂ ਤੋਂ ਆ ਰਹੇ ਨੇ, ਪਰ ਠੱਲ ਨਹੀਂ ਪੈ ਰਹੀ। ਪਰ ਇਸ ਚੀਜ਼ ਨੂੰ ਠੱਲ ਪਾਉਣ ਲਈ ਜਥੇਬੰਦੀਆਂ ਨੂੰ ਅੱਗੇ ਨਹੀਂ ਆਉਣਾ ਚਾਹੀਦਾ?
ਬਿਲਕੁਲ, ਇਹ ਜਥੇਬੰਦੀਆਂ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ ਤੇ ਇਹ ਨਸ਼ੇ ਨੂੰ ਠੱਲ ਉਦੋਂ ਪਾਈ ਜਾ ਜਦੋਂ ਜਨਤਾ ਆਪ ਜਾਗੇਗੀ, ਕਿਉਂਕਿ ਪ੍ਰਸ਼ਾਸਨ ਜਿੰਨਾ ਕੁ ਸਹਿਯੋਗ ਦਿੰਦਾ ਉਹ ਆਪਾਂ ਦੇਖ ਰਹੇ ਹਾਂ, ਪਰ ਹੁਣ ਜਨਤਾ ਨੂੰ ਜੇ ਪ੍ਰਸ਼ਾਸਨ ਸਹਿਯੋਗ ਨਾ ਦੇ ਜਨਤਾ
ਪਰ ਆਮ ਜਨਤਾ ਜੇਕਰ ਗੱਲ ਕਰੀਏ, ਆਮ ਜਨਤਾ ਦੀ ਗੱਲ ਕਰੀਏ, ਆਮ ਜਨਤਾ ਤਾਂ ਇਸ ਮਸਲੇ ਦੇ ਵਿੱਚ ਨਹੀਂ ਅੱਗੇ ਆਉਂਦੀ।
ਨਹੀਂ ਆਉਂਦੀ।
ਔਰ ਇਹ ਜਿਹੜੀਆਂ ਜਥੇਬੰਦੀਆਂ ਹਨ, ਉਹ ਹੀ ਜਿਹੜਾ ਇਹ ਕੰਮ ਕਰ ਸਕਦੀਆਂ ਹਨ।
ਜਥੇਬੰਦੀਆਂ ਹਮੇਸ਼ਾ ਤਿਆਰ ਨੇ।
ਜਿੰਨੀਆਂ ਵੀ ਜਥੇਬੰਦੀ, ਬਾਕੀ ਸ਼ਹਿਰ ਦੇ ਜਥੇਬੰਦੀਆਂ ਨੂੰ ਅਪੀਲ ਹੈ ਵੀ ਆਓ ਰਲ ਕੇ ਇਹ ਨਸ਼ੇ ਖਿਲਾਫ ਜਿਹੜੀ ਜੰਗ ਹੈ, ਰਲ ਕੇ ਲੜੀਏ।
ਤੁਸੀਂ ਅੱਜ ਇਹ ਜਿਹੜਾ ਰੇਡ ਮਾਰੀ ਇੱਥੇ, ਤੁਹਾਡੀ ਜਥੇਬੰਦੀਆਂ ਨੇ ਰੇਡ ਮਾਰੀ ਹੈ, ਪਰ ਇਹ ਜਿਹੜੀ ਰੇਡ ਹੈ, ਇਹ ਇੱਥੋਂ ਤੱਕ ਸੀਮਿਤ ਹੈ ਜਾਂ ਇਸ ਨੂੰ ਜਿਹੜਾ ਤੁਸੀਂ ਇੱਕ ਉਪਰਾਲਾ ਹੈ ਵੀ ਇਹਨੂੰ ਖਤਮ ਕਰਨਾ ਹੀ ਕਰਨਾ ਜਿਹੜਾ ਇੱਥੇ ਹੋ ਰਿਹਾ?
ਕੋਸ਼ਿਸ਼ ਕਰਾਂਗੇ, ਸਾਡੀ ਕੋਸ਼ਿਸ਼ ਹੋ ਸਕਦੀ ਹੈ ਵੀ ਹਮੇਸ਼ਾ ਜਦੋਂ ਵੀ ਤਕਰੀਬਨ ਹਫਤੇ 'ਚ ਇੱਕ, ਦੋ, ਤਿੰਨ ਦਿਨ ਜ਼ਰੂਰ ਅਸੀਂ ਇੱਥੇ ਕੋਸ਼ਿਸ਼ ਕਰਾਂਗੇ। ਹੋ ਸਕਦਾ ਵੀ ਅੱਜ ਰਾਤ ਨੂੰ ਵੀ ਕੋਈ ਨਾ ਕੋਈ ਅਸੀਂ ਇੱਥੇ ਸਿੰਘਾਂ ਨੂੰ ਕਹਾਂਗੇ ਪਹੁੰਚੀਏ ਆਪਾਂ ਵੀ ਇੱਥੇ ਆਪਦਾ ਪਹਿਰਾ, ਠੀਕਰੀ ਪਹਿਰਾ ਆਪਦਾ ਲਾਈਏ, ਤਾਂ ਕਿ ਇੱਥੇ ਵਿਚਾਰੇ ਜਿਹੜੇ ਲੋਕ ਨਾਲ ਦੇ ਪਿੰਡ ਦੇ ਲੋਕ ਨੇ, ਜਦੋਂ ਇੱਥੋਂ ਲੰਘਦੇ ਨੇ, ਚੋਰੀ ਹੁੰਦੀ ਹੈ, ਮੋਬਾਈਲ ਖੋਹੰਦੇ ਨੇ, ਉਹਨਾਂ ਤੋਂ ਬਚਾਇਆ ਜਾ ਸਕੇ। ਜਿੰਨੀ ਕੁ ਮਦਦ ਹੋਈ, ਸਰਕਾਰ ਇਹ ਖਾਲਸਾ ਜਥੇਬੰਦੀ, ਦਸ਼ਮੇਸ਼ ਸੇਵਾ ਸੁਸਾਇਟੀ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਇੱਥੇ ਸਹਿਯੋਗ ਜ਼ਰੂਰ ਕਰਨਗੀਆਂ। ਸਰਦਾਰ ਇਕਬਾਲ ਸਿੰਘ ਜੀ।